ਯਾਰ ਯਾਰਾਂ ਨਾਲ ਹੱਸਦੇ ਫਿਰਦੇ, ਕਈ ਯਾਰ ਯਾਰਾਂ ਨਾਲ ਗੁੱਸੇ। ਆ ਸੱਜਣਾ ਵੇ ਆ ਗਲ ਲੱਗ ਮਿਲੀਏ, ਵੇ ਕਿਤੇ ਮਰ ਨਾ ਜਾਈਏ ਰੁੱਸੇ। ਓ ਤੇਰੀ ਆਂ ਮੈਂ ਤੇਰੀ ਰਾਂਝਾ, ਤੇਰੀ ਆਂ ਮੈਂ ਤੇਰੀ ਵੇ, ਤੇਰੀ ਆਂ ਮੈਂ ਤੇਰੀ ਰਾਂਝਾ, ਤੇਰੀ ਆਂ ਮੈਂ ਤੇਰੀ ਵੇ। ਤੂੰ ਈ ਓ ਮੇਰਾ ਮੱਕਾ ਰਾਂਝਾ, ਤੂੰ ਈ ਓ ਮੇਰਾ ਹੱਜ ਵੇ, ਤੂੰ ਈ ਓ ਮੇਰਾ ਮੱਕਾ ਰਾਂਝਾ, ਤੂੰ ਈ ਓ ਮੇਰਾ ਹੱਜ ਵੇ। ਦੁਨੀਆ ਨੂੰ ਲਾ ਕੇ ਆਵਾਂ ਦੱਸ ਕਿਹੜਾ ਪੱਜ ਵੇ, ਦੁਨੀਆ ਨੂੰ ਲਾ ਕੇ ਆਵਾਂ ਦੱਸ ਕਿਹੜਾ ਪੱਜ ਵੇ। ਬਾਬਲੇ ਦੀ ਕੀਤੀ ਸੀ ਮੈਂ ਮਿੰਨਤ ਬਤੇਰੀ ਵੇ, ਤੇਰੀ ਆਂ ਮੈਂ ਤੇਰੀ ਰਾਂਝਾ, ਤੇਰੀ ਆਂ ਮੈਂ ਤੇਰੀ ਵੇ, ਤੇਰੀ ਆਂ ਮੈਂ ਤੇਰੀ ਰਾਂਝਾ, ਤੇਰੀ ਆਂ ਮੈਂ ਤੇਰੀ ਵੇ। ਹਾਂ
ਕਮਾਲ ਹੈ ਮਾਣਕ ਸਾਹਿਬ ਦਾ ਗੀਤ, ਨਾਲੇ ਤੁਸੀਂ ਤੂੰਬੀਆਂ ਬਣਾਉਂਦੇ ਆ ਨਾਲੇ।
ਹਾਂ ਜੀ, ਹਾਂ ਚਲੋ ਉਹਦੇ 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 ਵਾਂਗੂ ਗਾ ਤਾਂ ਨਹੀਂ ਸਕਦੇ, ਚਲੋ ਥੋੜ੍ਹਾ ਜਿਹਾ ਉਹਦੇ ਲਫ਼ਜ਼ ਮੈਨੂੰ ਬਹੁਤ ਵਧੀਆ ਜਿਹੜੇ ਸ਼ੇਰ ਹੈ ਨਾ, ਇਹ ਮੈਂ ਬੱਚਿਆਂ ਨੂੰ ਵੀ ਸਿਖਾਉਂਦਾ, ਇਹ ਸ਼ੇਰ ਜ਼ਰੂਰ ਕਹਾਉਂਦਾ ਹੈ ਵੀ ਇਹ ਸ਼ੇਰ ਕਿਹਾ ਕਰੋ।
ਹੂੰ ਹੂੰ
ਹਾਂਜੀ। ਅੱਛਾ ਜਾ ਤੇ ਅਸਾਂ ਦਾ ਰੱਬ ਰਾਖਾ, ਮੌਤ ਤੋਂ ਬੁਰਾ ਜੁਦਾਈ ਦਾ ਦੁੱਖ ਹੀਰੇ।
ਹੂੰ
ਉਹ ਜਿਨ੍ਹਾਂ ਹੇਠਾਂ ਬਹਿ ਕੇ ਮੌਜਾਂ ਮਾਣੀਆਂ ਸੀ, ਮੈਨੂੰ ਵੇਖ ਕੇ ਰੋਂਦੇ ਨੇ ਰੁੱਖ ਹੀਰੇ। ਇਹ ਜਿਹੇ ਸ਼ੇਰ ਉਹਦੇ ਬਹੁਤ ਵਧੀਆ ਸ਼ੇਰ ਹੈ ਜੀ। ਹੈ ਜੀ, ਕਿਆ ਅੰਤ ਹੈ ਜੀ।
ਹੂੰ।
ਹੈ ਜੀ।
ਦੇਖੋ, ਅੱਜ ਤੁਹਾਡੇ ਨਾਲ ਇੰਨਾ ਸਮਾਂ ਬਿਤਾਇਆ ਔਰ ਤੁਸੀਂ ਕਹਿੰਦੇ ਚਾਰ ਪੰਜ ਘੰਟੇ ਅਸੀਂ ਰਹੇ ਤੁਹਾਡੇ ਕੋਲ, ਲੇਕਿਨ ਅੱਜ ਤੁਹਾਡੀ ਦਰਸ਼ਨ ਕਰਕੇ ਤੁਹਾਡਾ ਇੱਕ ਇੱਕ ਅਲਫਾਜ਼ ਅਸੀਂ ਸੁਣਿਆ ਔਰ ਤੁਹਾਡੀ ਆ ਵਰਕਸ਼ਾਪ ਦੇਖੋ ਜੀ, ਇਹਨਾਂ ਦੀ ਆ ਵਰਕਸ਼ਾਪ ਹੈਗੀ ਹੈ ਜਿੱਥੇ ਤੂੰਬੀਆਂ ਬਣਾਉਂਦੇ ਨੇ ਔਰ ਤੁਸੀਂ ਦੇਖ ਸਕਦੇ ਹੈ ਵੀ ਇਹ ਤੂੰਬੀਆਂ ਦਾ ਰਾਅ ਮਟੀਰੀਅਲ, ਜਿਹਨੂੰ ਅਸੀਂ ਕੱਦੂ ਵੀ ਕਹਿੰਦੇ ਹਾਂ, ਆਮ ਭਾਸ਼ਾ 'ਚ ਜੀ ਕੱਦੂ ਹੀ ਕਹਿੰਦੇ ਆਪਾਂ, ਹੁੰਦਾ ਵੈਸੇ ਕੀ ਆ ਇਹ, ਹੁੰਦੀ ਕੀ ਹੈ ਜੀ ਇਹ।
ਹਾਂਜੀ ਹਾਂਜੀ, ਕੱਦੂ ਕਹਿ ਕੱਦੂ ਹੀ ਕਹਿੰਦੇ ਆ ਜੀ ਸਾਰੇ। ਇਹ ਘੀਆ ਹੁੰਦੀ ਜੀ ਖਾਣ ਨੂੰ। ਹਾਂਜੀ।
ਔਰ ਇਹ ਵਰਕਸ਼ਾਪ ਹੈ ਇਹਨਾਂ ਦੀ ਔਰ ਇਹ ਉਸਤਾਦ ਹੈ ਜੀ, ਬਹੁਤ ਵੱਡੇ ਉਸਤਾਦ ਹੈ ਜੀ, ਉਸਤਾਦ ਜੈ ਰਾਮ ਜੀ ਬੇਲੇ ਵਾਲੇ। ਇਹਨਾਂ ਦੇ ਨਾਲ ਅਸੀਂ ਵੀਡੀਓ ਰਿਕਾਰਡ ਕੀਤਾ, ਇੱਕ ਨਹੀਂ ਪੰਜ ਛੇ ਵੀਡੀਓ ਰਿਕਾਰਡ ਕੀਤੇ ਹੈ ਔਰ ਲਗਾਤਾਰ ਬੜੀਆਂ ਲੰਬੀਆਂ ਗੱਲਾਂ ਹੋਈਆਂ ਜੀ, ਤੇ ਇਹਨਾਂ ਨੇ ਆ ਤੂੰਬੀ ਸਾਨੂੰ ਗਿਫਟ ਕੀਤੀ ਹੈ ਜੀ। ਮੈਂ ਕਹਿੰਦਾ ਜੀ ਬੜੀ ਅਦਬ ਨਾਲ, ਬੜੇ ਸਤਿਕਾਰ ਨਾਲ ਅਸੀਂ ਸੰਭਾਲ ਕੇ ਰੱਖਾਂਗੇ ਜੀ। ਇਹ ਜਾਨ ਤੋਂ ਪਿਆਰੀ, ਮੈਂ ਜਦ ਤੱਕ ਜਿਉਣਾ ਮੇਰੇ ਨਾਲ ਰਹੇਗੀ ਤੂੰਬੀ।
ਵਾਹ ਜੀ ਵਾਹ ਜੀ ਵਾਹ ਮਹਾਰਾਜ ਮੈਂ
ਇਹ ਇਸ ਨੂੰ ਅਖੀਰਲੇ ਜਨਮ ਦਿਨ ਤੱਕ ਮੇਰੇ ਨਾਲ ਰਹੇਗੀ ਤੂੰਬੀ। ਇਹ ਬਹੁਤ ਵੱਡਾ ਗਿਫਟ ਹੈ ਔਰ ਇਹ ਮੈਂ ਇਹ ਹਮੇਸ਼ਾ ਤੁਹਾਨੂੰ ਯਾਦ ਰੱਖਾਂਗਾ ਜੀ। ਬੜਾ ਇਹਦਾ ਦੇਖੋ ਇਹ ਗਿਫਟ ਹੈ ਜਿਹੜਾ ਤੁਸੀਂ ਦਿੱਤਾ ਨਾ ਜੀ, ਇਹ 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 ਬੇਸ਼ਕੀਮਤੀ ਹੈ, ਬਹੁਤ ਵੱਡੀ ਚੀਜ਼ ਹੈ ਮੇਰੇ ਲਈ, ਬਹੁਤ ਵੱਡੀ।
ਹਾਂਜੀ, ਬਹੁਤ ਬਹੁਤ।
ਤੁਹਾਡੇ ਵਰਗੇ ਉਸਤਾਦਾਂ ਦੇ ਹੱਥਾਂ 'ਚ, ਤੁਸੀਂ ਕਿਹਾ ਕਿ ਜੰਗਲਾਂ 'ਚੋਂ ਲੱਕੜੀਆਂ ਲੱਭ ਲੱਭ ਕੇ ਅਸੀਂ ਇਸ ਵਰਕਸ਼ਾਪ ਦੇ ਵਿੱਚ ਇੱਥੇ ਆ ਕੇ ਦੇਖੋ ਜੀ ਇਹ ਤੂੰਬੀਆਂ ਬਣਾਉਂਦੇ ਆ, ਤੂੰਬੀਆਂ ਵੇਚਦੇ ਵੀ ਹੈ।
ਹਾਂਜੀ, ਹਾਂ
ਪਰਜਾਪਤ ਜਿਹੜਾ ਹੈ ਇਹਨਾਂ ਦਾ ਪਰਿਵਾਰ ਹੈਗਾ ਜੀ ਬੇਲੇ ਦੇ ਵਿੱਚ। ਉਸਤਾਦਾਂ ਨਾਲ ਸੰਗਤ ਕਰਕੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਵੀਡੀਓ ਬੜੀ ਜਲਦੀ ਅਪਲੋਡ ਕਰਾਂਗੇ ਇਹਨਾਂ ਦੇ, ਦੇਖਦੇ ਰਹੋ, ਬਸ ਬਣੇ ਰਹੋ ਚੈਨਲ ਦੇ ਨਾਲ। ਅਜਿਹੇ ਸ਼ਖਸੀਅਤਾਂ ਨਾਲ, ਅਜਿਹੀਆਂ ਰੂਹਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਹਾਂਗੇ ਜੀ। ਕਮਾਲ ਹੈ ਜੀ, ਬਹੁਤ ਚੰਗਾ ਲੱਗਿਆ ਜੀ। ਹਾਂ, ਕੀ ਸੁਣਾ ਰਹੇ ਹੋ ਕੁਛ?
ਬਸ ਆ ਸੁਣਾਉਂਦਾ ਜੀ ਵੀ ਇਹ ਇਹ ਤੂੰਬੀ ਅਸਲ ਮੈਂ ਡਿਊਟ ਗੀਤਾਂ ਵਾਲੀ ਆ ਜੀ।
ਹਾਂ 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 ਹਾਂ, ਅੱਛਾ ਅੱਛਾ, ਡਿਊਟ ਗੀਤਾਂ ਵਾਲੀ ਅਲੱਗ ਹੁੰਦੀ ਹੈ।
ਹਾਂ, ਡਿਊਟ ਗੀਤਾਂ ਦੇ ਵਿੱਚ ਹਾਂ ਅਲੱਗ ਹੁੰਦੀ ਜੀ, ਕਲੀਆਂ ਵਾਲੀ ਅਲੱਗ ਹੁੰਦੀ ਹੈ। ਜਿੱਕਣਾ ਇਹ ਚਮਕੀਲੇ ਦੇ ਗੀਤ ਆ ਤੇ ਮੁਹੰਮਦ ਸਦੀ ਦੇ ਗੀਤ ਆ, ਇਹਦੇ ਵਿੱਚ ਸਾਰੇ ਲੱਗਿਆ ਕਰੂੰਗੇ।
ਹੂੰ
ਹੈ ਜੀ।
ਜੀ।
ਆ ਸੋਨੂੰ ਆ ਮਾੜੀ ਜੀ ਆਪਾਂ ਬਾਬੂ ਜੀ ਨੂੰ ਆ ਤੂੰਬੀ ਫੜਾਈਏ।
ਹਾਂ, ਇਹ ਦੇਖੋ ਜੀ, ਇਹਨਾਂ ਨੇ ਆਹ ਭੋਜਨ ਦਾ ਪੂਰਾ ਇੰਤਜ਼ਾਮ ਕੀਤਾ ਸਾਡੀ ਟੀਮ ਵਾਸਤੇ। ਆ ਅਜੇ ਵੀਰ ਹੈ ਮੇਰੇ ਨਾਲ, ਹਾਂਜੀ। ਔਰ ਆਹ ਦੇਖੋ ਜੀ ਪਰਿਵਾਰ ਸਾਡੇ ਨਾਲ, ਇਹਨਾਂ ਦੇ ਬੇਟਾ ਜੀ ਹੈ ਤੇ ਇਹਨਾਂ ਦੀ ਵਰਕਸ਼ਾਪ ਦੇ ਵਿੱਚ ਗੀਤ ਰਿਕਾਰਡ ਕੀਤੇ ਜੀ, ਗੱਲਾਂ ਬਾਤਾਂ ਵੀ ਕੀਤੀਆਂ, ਬੜੀਆਂ ਸ਼ਾਨਦਾਰ ਇੰਟਰਵਿਊਜ਼ ਹੋਈਆਂ। ਇਹਨਾਂ ਦੇ ਬੇਟਾ ਜੀ ਨਾਲ ਵੀ ਗੱਲ ਹੋਈ ਹੈ, ਜਿਨ੍ਹਾਂ ਦੀ ਬਾਪੂ ਤੇਰੇ ਨਾਲ ਨਾਂ ਦੀ ਕੈਸਟ ਵੀ ਆਈ ਹੈ। ਔਰ ਆਹ ਹੈ ਜੀ ਸ਼ਖਸੀਅਤ ਜੀ, ਆਹ ਦੇਖੋ ਤੂੰਬੀ ਵੱਜ ਰਹੀ।